ਚਾਹੇ ਉਹ ਫੇਕ ਵੀਜ਼ਾਸ ਨੂੰ ਲੈ ਕੇ ਆ। ਚੈਲੰਜਸ ਇਸ ਤਰੀਕੇ ਦੇ ਵੱਧਦੇ ਜਾ ਰਹੇ ਨੇ ਇੱਥੇ ਕਿ ਲੇਬਰ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਦੇ ਉਹਨਾਂ ਦੇ ਵੀਜ਼ਾਸ ਕੰਪਨੀਜ਼ ਰੱਖ ਲੈਂਦੀਆਂ ਨੇ, ਕਦੇ ਉਹਨਾਂ ਦੇ ਪਾਸਪੋਰਟਸ ਨਹੀਂ ਦੇ ਪਾਉਂਦੀਆਂ, ਉਹ ਇੱਥੇ ਇਲੀਗਲ ਵੀ ਹੋ ਜਾਂਦੇ ਨੇ ਕਈ। ਸੋ ਜੋ ਉਹਨਾਂ ਨੂੰ ਚੈਲੰਜਸ ਆ ਰਹੇ ਨੇ, ਸੋ ਉਹਨਾਂ ਦੇ ਉੱਤੇ ਆਲਰੇਡੀ ਹਿਊਮਨ ਟ੍ਰੈਫਿਕਿੰਗ ਦੇ ਉੱਤੇ ਕੰਮ ਕਰ ਰਹੇ ਨੇ। ਜਿਹੜਾ ਹੁਣ ਸਾਡਾ ਪ੍ਰੋਜੈਕਟ ਹੈ, ਉਹ ਐਜੂਕੇਸ਼ਨ ਦੇ ਉੱਤੇ, ਇੰਪਲੋਇਮੈਂਟ ਦੇ ਉੱਤੇ ਸਾਡਾ ਜ਼ਿਆਦਾ ਫੋਕਸਡ ਹੈ ਕਿ ਲੋਕਾਂ ਨੂੰ, ਉਹਨਾਂ ਇੰਡੀਵਿਜੂਅਲਸ ਨੂੰ, ਯੂਥ ਨੂੰ ਐਮਪਾਵਰ ਕਰੀਏ ਕਿ ਐਮਪਾਵਰ ਕਰਨ ਤੋਂ ਬਾਅਦ ਉਹ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਸਕਣ।
ਜਿਹੜੇ ਲੋਕ ਲੋੜਵੰਦ ਨੇ, ਜਿਨ੍ਹਾਂ ਨੂੰ ਤੁਹਾਡੀ ਸੰਸਥਾ ਤੱਕ ਅਪਰੋਚ ਕਰਨਾ ਹੈ, ਉਹ ਤੁਹਾਨੂੰ ਕਿਵੇਂ ਸੰਪਰਕ ਕਰਨ?
ਦੇਖੋ, ਸਾਡੇ ਸੋਸ਼ਲ ਪਲੇਟਫਾਰਮਸ ਹੈਗੇ ਨੇ, ਇੰਸਟਾਗ੍ਰਾਮ ਹੈ, ਫੇਸਬੁੱਕ ਹੈ ਔਰ ਸਾਡੇ ਵੈਬਸਾਈਟ ਦਾ ਵੀ ਐਡਰੈਸ ਹੈਗਾ, ਸਾਡੇ ਈਮੇਲਸ ਨੇ, ਤੁਸੀਂ ਕਿਸੇ ਵੀ ਜ਼ਰੀਏ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਕੋਈ ਇਹੋ ਜਿਹੀ ਕਹਾਣੀ ਜਿਹੜੀ ਤੁਹਾਨੂੰ ਅੱਜ ਤੱਕ ਭੁੱਲ ਨਹੀਂ ਸਕੀ?
ਫਸਟ ਡੇ ਨਹੀਂ ਤੁਹਾਨੂੰ ਕਦੇ ਵੀ ਭੁੱਲਦਾ ਆਪਣਾ ਕੋਈ ਵੀ ਚੀਜ਼ ਦੀ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ, ਚਾਹੇ ਉਹ ਤੁਹਾਡਾ ਗੁੱਡ ਐਕਸਪੀਰੀਅੰਸ ਹੋਵੇ, ਚਾਹੇ ਉਹ ਤੁਹਾਡਾ ਬੈਡ ਐਕਸਪੀਰੀਅੰਸ ਹੋਵੇ। ਪਿਛੋਕੜ ਦੀ ਗੱਲ ਕਰ ਰਹੇ ਹੋ ਤੇ ਤਾਂ ਵੀ ਕਿਵੇਂ ਤੁਸੀਂ ਇਕੱਲੇ ਇੱਕ ਮਿਸ਼ਨ ਨੂੰ ਲੈ ਕੇ ਲੋਕਾਂ ਨੂੰ ਅਵੇਅਰ ਕਰਦੇ ਹੋ ਕਿ ਤੁਹਾਡੇ ਨਾਲ ਉਹ ਵੋਲੰਟੀਅਰਸ ਵੀ ਜੁੜ ਸਕਣ, ਕਿਵੇਂ ਉਹ ਤੁਹਾਡੇ 'ਤੇ ਟਰਸਟ ਕਰਨਗੇ, ਕਿਉਂ ਕਰਨਗੇ ਟਰਸਟ, ਕਿਉਂ ਸੰਗਤ ਤੁਹਾਡੇ ਨਾਲ ਜੁੜੇਗੀ। ਸੋ ਬਹੁਤ ਇੱਦਾਂ ਦੇ ਐਕਸਪੀਰੀਅੰਸ ਰਹਿੰਦੇ ਨੇ। ਉਹ ਐਕਸਪੀਰੀਅੰਸਿਸ ਦੇ ਕਰਕੇ ਹੀ ਅੱਜ global sikhs ਹੈਗੀ ਆ। ਉਸ ਐਕਸਪੀਰੀਅੰਸਿਸ ਦੇ ਨਾਲ ਹੀ ਅਸੀਂ ਸੁਸਾਇਟੀ ਨੂੰ ਜੋ ਵੀ ਡਿਲੀਵਰ ਕਰਨ ਦਾ ਪਲਾਨ ਕੀਤਾ ਹੈ, ਜੋ ਪ੍ਰੋਜੈਕਟਸ ਚੱਲ ਰਹੇ ਨੇ, ਉਹ ਐਕਸਪੀਰੀਅੰਸ ਦੇ ਕਰਕੇ ਹੀ ਸਾਰਾ ਕੁਛ ਹੈ। ਸਾਡਾ ਮਕਸਦ ਇਹੀ ਹੈ ਕਿ ਉਹਨਾਂ ਨੂੰ ਐਮਪਾਵਰ ਕਰਨਾ। ਉਹਨਾਂ ਤੋਂ ਤੁਸੀਂ ਆ ਕੇ ਮੈਨੂੰ ਕਹਿ ਰਹੇ ਹੋ ਕਿ ਮੈਂ ਮੋਬਾਈਲ ਰਿਪੇਅਰਿੰਗ ਦਾ ਕੰਮ ਕਰਨਾ, ਕੀ ਤੁਹਾਡੇ ਕੋਲ ਉਹ ਸਕਿੱਲ ਸੈੱਟ ਉਸ ਤਰੀਕੇ ਦਾ ਹੈ ਜਾਂ ਨਹੀਂ ਹੈ? ਜੇ ਨਹੀਂ ਹੈ ਤਾਂ ਤੁਸੀਂ ਸਕਿੱਲ ਸੈੱਟ ਲੈਣ 'ਚ ਅਸੀਂ ਸਪੋਰਟ ਕਰਦੇ ਹਾਂ। ਤੁਹਾਨੂੰ ਕੋਈ ਆਰਗੇਨਾਈਜੇਸ਼ਨ ਸਪੋਰਟ ਕਰ ਰਹੀ ਹੈ global sikhs ਵਰਗੀ ਕਿ ਅਸੀਂ ਤੁਹਾਨੂੰ ਕੰਮ ਖੋਲ੍ਹਣ 'ਚ ਸਪੋਰਟ ਦਿੰਦੇ ਹਾਂ, ਕੀ ਉਹ ਫਰੂਟਫੁਲ ਰਹੇਗਾ ਸੰਗਤ ਦਾ daswand ਉੱਥੇ ਲਗਾਇਆ ਹੋਇਆ? ਇਹ ਜ਼ਿਆਦਾ ਜ਼ਰੂਰੀ ਹੈ, ਇਸ ਕਰਕੇ ਐਮਪਾਵਰ ਕਰ ਰਹੇ ਉਹਨਾਂ ਨੂੰ। ਉਸ ਤੋਂ ਬਾਅਦ ਉਹਦੀ ਇੱਕ ਅੱਖ ਦੀ ਰੋਸ਼ਨੀ ਚਲੀ ਗਈ, ਹੁਣ ਉਹਦਾ ਹਸਬੈਂਡ ਆਪ ਹੈਂਡੀਕੈਪਡ ਹੈ, ਲੇਡੀ ਦੇ ਅੱਖ ਦੀ ਰੋਸ਼ਨੀ ਨਹੀਂ ਹੈ। ਉਸ ਦੇ ਬਾਵਜੂਦ ਹੀ ਉਹ ਕਹਿ ਰਹੀ ਹੈ ਕਿ ਮੈਨੂੰ ਅਗਰ ਦੁਬਾਰਾ ਸਿਲਾਈ ਮਸ਼ੀਨ ਮਿਲ ਜੇ ਤੇ ਮੈਂ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਸਕਦੀ ਹਾਂ, ਬਟ ਉਹਨਾਂ ਕੋਲੇ ਪੈਸੇ ਨਹੀਂ ਹੈ। ਸੋ ਉਹਨੂੰ ਅਸੀਂ ਬੁਟੀਕ ਖੋਲ੍ਹ ਕੇ ਦਿੱਤਾ, ਅੱਜ ਉਹ ਵਧੀਆ ਅਰਨਿੰਗ ਕਰ ਰਹੀ, ਉਹਦਾ ਬੁਟੀਕ ਚੱਲ ਰਿਹਾ।
ਇੱਕ ਸਮਾਂ ਅਜਿਹਾ ਆਇਆ ਸੀਗਾ, ਤੁਸੀਂ ਜਾਂਚ ਏਜੰਸੀਆਂ ਦੇ ਘੇਰੇ ਦੇ ਵਿੱਚ ਘਿਰ ਗਏ ਸੀਗੇ, ਉਸ ਸਮੇਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਤੇ ਦੇਖੋ, ਉਹਨਾਂ ਦਾ ਪਾਰਟ ਸੀਗਾ ਕੁਛ ਯੂਕੇ ਦੇ ਵਿੱਚ ਘਰ, ਕਿਉਂਕਿ ਜਿਹੜੀ ਪਹਿਲਾਂ ਆਰਗੇਨਾਈਜੇਸ਼ਨ ਸੀ ਉਸਦਾ ਹੈੱਡਕੁਆਟਰ ਯੂਕੇ ਦੇ ਵਿੱਚ ਘਰ ਰਿਹਾ ਤੇ ਯੂਕੇ 'ਚ ਇੱਕ ਇੰਡੀਅਨ ਫਲੈਗ ਨੂੰ ਲੈ ਕੇ ਇੰਸੀਡੈਂਟ ਹੁੰਦਾ ਐਮਬੈਸੀ ਦੇ ਬਾਹਰ, ਕੌਂਸੂਲੇਟ ਦੇ ਬਾਹਰ, ਉਸ ਸੰਬੰਧ ਦੇ ਵਿੱਚ ਘਰ ਉਹਨਾਂ ਨੇ ਮੇਰੇ ਨਾਲ ਇਨਕੁਆਇਰੀ ਕੀਤੀ। ਸੋ ਇਨਕੁਆਇਰੀ ਚੱਲਦੀ ਰਹੀ, ਚੱਲਦੀ ਵੀ ਪਈ ਹੈ। ਸੋ ਜਦੋਂ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਤਾਂ ਉਸ ਸੰਬੰਧ ਦੇ ਵਿੱਚ ਘਰ ਉਹ ਬੁਲਾ ਕੇ ਪੁੱਛ ਲੈਂਦੇ ਨੇ, because ਜੋ ਜਿਹੜਾ ਸਾਡਾ ਪੁਰਾਣਾ ਆਰਗੇਨਾਈਜੇਸ਼ਨ ਦਾ ਹੈੱਡਕੁਆਟਰ ਉੱਥੇ ਹੋਣ ਕਰਕੇ, ਉੱਥੇ ਦੇ ਬੰਦਿਆਂ ਦੇ ਹੋਣ ਕਰਕੇ ਸਾਰੀ ਕੁਐਸਚਨਿੰਗ ਉਹਨਾਂ ਦੇ ਆਲੇ ਦੁਆਲੇ ਹੀ ਘੁੰਮਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A B P Sanjha। ਮੇਰੇ ਨਾਲ ਅੱਜ amarpreet singh ਮੌਜੂਦ ਨੇ। Global Sikhs serving beyond borders ਦੇ ਨਾਲ ਉਹਨਾਂ ਨੇ ਸੰਸਥਾ ਦੀ ਸ਼ੁਰੂਆਤ ਕੀਤੀ ਹੈ। ਦੇਸ਼ ਦੁਨੀਆ ਦੇ ਵਿੱਚ ਗੁਰੂਆਂ ਦੇ ਜੋ ਦਿੱਤੇ ਗਏ ਉਪਦੇਸ਼ ਤੇ ਉਹਨਾਂ ਦੇ ਸੇਵਾ ਦੇ, ਜੋ ਉਹਨਾਂ ਨੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜੋ ਸੰਦੇਸ਼ ਦਿੱਤਾ ਹੈ, ਜੋ ਗੁਰਬਾਣੀ ਦੇ ਵਿੱਚ ਸੇਵਾ ਦਾ ਕਨਸੈਪਟ ਹੈ, ਉਹਨੂੰ ਅੱਗੇ ਵਧਾਉਣ ਦੇ ਲਈ ਆਏ ਨੇ ਔਰ ਉਹਨਾਂ ਨੇ ਸ਼ੁਰੂਆਤ ਕੀਤੀ ਹੈ global Sikh serving beyond borders ਸੰਸਥਾ ਦੀ ਆਪਣੇ ਸਾਥੀਆਂ ਦੇ ਨਾਲ। ਮੇਰੇ ਨਾਲ ਮੌਜੂਦ ਨੇ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਅਮਰਪ੍ਰੀਤ ਜੀ, ਤੁਹਾਨੂੰ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਤੁਸੀਂ ਸੇਵਾ ਦੇ ਵਿੱਚ ਲੱਗੇ ਹੋਏ ਹੋ। ਪਹਿਲਾਂ ਵੀ ਤੁਸੀਂ ਕਈ ਸੰਸਥਾਵਾਂ ਦੇ ਨਾਲ ਕੰਮ ਕੀਤਾ ਹੈ ਔਰ ਲਗਾਤਾਰ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਆਪਣੇ ਸਾਥੀਆਂ ਦੇ ਨਾਲ। ਕੀ ਕਹਿਣਾ ਚਾਹੋਗੇ, ਇਸ ਕਨਸੈਪਟ ਦੇ ਵਿੱਚ ਤੁਸੀਂ ਕੀ ਕੀ ਅੱਗੇ ਲੈ ਕੇ ਆ ਰਹੇ ਹੋ ਔਰ ਇਹ ਸ਼ੁਰੂਆਤ ਜੋ ਤੁਸੀਂ U A E chapter launch ਕੀਤਾ ਹੈ, ਇਹਦੇ ਵਿੱਚ ਇਹ ਕਨਸੈਪਟ ਕਿੱਥੋਂ ਤੁਹਾਡੇ ਦਿਮਾਗ 'ਚ ਆਇਆ ਵੀ ਅਸੀਂ U A E ਤੋਂ ਸ਼ੁਰੂਆਤ ਕਰਨੀ ਹੈ?
ਸਭ ਤੋਂ ਪਹਿਲਾਂ ਜੀ global sikhs ਦੀ ਸ਼ੁਰੂਆਤ ਤਾਂ ਅਸੀਂ punjab ਤੋਂ ਹੀ ਕੀਤੀ ਹੈ। U A E chapter ਅਸੀਂ ਪਿਛਲੀ ਰਾਤ ਇੱਥੇ ਲਾਂਚ ਕੀਤਾ ਆਫੀਸ਼ੀਅਲੀ, ਪਰ ਜਿਵੇਂ ਕਿ ਪਿਛਲੇ ਕੁਝ ਸਾਲਾਂ ਤੋਂ ਸਾਡੀ ਸਾਰੀ ਐਫੀਲੀਏਸ਼ਨਸ ਗਲੋਬਲ ਲੈਵਲ ਤੇ ਸਾਡੇ ਵੋਲੰਟੀਅਰ, ਸਾਡੇ ਟੀਮ ਲੀਡਰਸ ਹੈਗੇ ਨੇ, ਜਿਨ੍ਹਾਂ ਦੇ ਨਾਲ ਮਿਲ ਕੇ ਅਸੀਂ ਇਸ ਆਰਗੇਨਾਈਜੇਸ਼ਨ ਦੇ ਹੇਠ ਉਹ ਸਾਰੇ ਪ੍ਰੋਜੈਕਟਸ ਕਲੈਕਟਿਵਲੀ ਹੁਣ ਕਰਦੇ ਪਏ ਹਾਂ। ਤੇ global Sikhs U A E chapter launch ਕਰਨ ਦਾ ਮਕਸਦ ਇਹ ਹੈ ਕਿ ਜੋ U A E ਦੇ, ਦੁਬਈ ਦੇ ਜੋ ਮੁੱਦੇ ਨੇ, ਉਹਨਾਂ ਨੂੰ ਇੱਥੇ ਦੀ ਟੀਮ ਬਿਹਤਰ ਜਾਣਦੀ ਹੈ ਔਰ ਉਹ ਬਿਹਤਰ ਤਰੀਕੇ ਦੇ ਨਾਲ ਉਹਨੂੰ ਸੋਲਵ ਕਰ ਸਕਦੀ ਹੈ। ਸੋ global sikhs U A E chapter ਦੀ ਅਗਵਾਈ ਸਰਦਾਰ harmeek singh ਨੇ ਜੋ ਟੀਮ ਦੇ ਵੱਲੋਂ ਦਿੱਤੀ ਗਈ ਹੈ। ਬਹੁਤ ਰਿਨਾਊਂਡ ਉਹ ਇੱਥੇ ਸੋਸ਼ਲ ਵਰਕ ਦੇ ਵਿਚਕਾਰ ਪਿਛਲੇ ਕੁਝ ਸਾਲਾਂ ਤੋਂ ਸਾਡੇ ਨਾਲ ਮਿਲ ਕੇ ਇਹ ਜਿਹੜੇ ਕਾਰਜ ਨੇ ਕਰ ਰਹੇ ਨੇ। ਔਰ ਜੋ ਇੱਥੇ ਦੇ ਚੈਲੰਜਸ ਨੇ, ਲਾਈਕ ਅਗਰ ਅਸੀਂ ਗੱਲ ਕਰੀਏ, ਮੈਂ ਓਵਰਵਿਊ 'ਚ ਗੱਲ ਕਰਾਂ, ਚਾਹੇ ਉਹ ਫੇਕ ਵੀਜ਼ਾਸ ਨੂੰ ਲੈ ਕੇ ਆ, ਚੈਲੰਜਸ ਇਸ ਤਰੀਕੇ ਦੇ ਵੱਧਦੇ ਜਾ ਰਹੇ ਨੇ ਇੱਥੇ ਕਿ ਲੇਬਰ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਦੇ ਉਹਨਾਂ ਦੇ ਵੀਜ਼ਾਸ ਕੰਪਨੀਜ਼ ਰੱਖ ਲੈਂਦੀਆਂ ਨੇ, ਕਦੇ ਉਹਨਾਂ ਦੇ ਪਾਸਪੋਰਟਸ ਨਹੀਂ ਦੇ ਪਾਉਂਦੀਆਂ, ਉਹ ਇੱਥੇ ਇਲੀਗਲ ਵੀ ਹੋ ਜਾਂਦੇ ਨੇ ਕਈ। ਸੋ ਜੋ ਉਹਨਾਂ ਨੂੰ ਚੈਲੰਜਸ ਆ ਰਹੇ ਨੇ, ਸੋ ਉਹਨਾਂ ਦੇ ਉੱਤੇ ਆਲਰੇਡੀ ਹਿਊਮਨ ਟ੍ਰੈਫਿਕਿੰਗ ਦੇ ਉੱਤੇ ਕੰਮ ਕਰ ਰਹੇ ਨੇ। ਸੋ ਅਸੀਂ ਇੱਕ ਹੈਲਪਲਾਈਨ ਨੰਬਰ ਲਾਂਚ ਕੀਤਾ ਜਿਸ ਦੇ ਜ਼ਰੀਏ ਜਿਹੜੇ ਵੀ ਇਹੋ ਜਿਹੇ ਕੋਈ ਪਰਿਵਾਰ ਨੇ, ਇਹੋ ਜਿਹੇ ਇੰਡੀਵਿਜੂਅਲਸ ਨੇ, ਉਹ ਸਾਡੇ ਤੱਕ ਰੀਚ ਆਊਟ ਕਰ ਸਕਦੇ ਨੇ ਤੇ ਅਸੀਂ ਉਸ ਦਾਇਰੇ ਦੇ ਵਿਚਕਾਰ ਰਹਿ ਕੇ with the support of local government ਕਿ ਅਸੀਂ ਉਹਨਾਂ ਨੂੰ ਸੋਲਵ ਕਰ ਸਕੀਏ।
ਅ- ਅਮਰਪ੍ਰੀਤ ਜੀ, ਤੁਸੀਂ ਇਸ ਤੋਂ ਪਹਿਲਾਂ ਵੀ ਅ, ਕਿਸਾਨ ਅੰਦੋਲਨ ਦੇ ਵਿੱਚ ਕੰਮ ਕੀਤਾ ਹੈ। ਅ, ਜ- ਮ- ਇੰਡੀਆ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਜਦੋਂ ਨੈਚੁਰਲ ਡਿਜ਼ਾਸਟਰ ਆਏ ਉਦੋਂ ਵੀ ਕੰਮ ਕੀਤਾ ਹੈ। ਇਸ ਇਹ ਚੈਲੰਜਸ ਨੂੰ ਹੁਣ ਅੱਗੇ ਕਿਵੇਂ ਦੇਖਦੇ ਹੋ ਤੁਸੀਂ, ਜਦੋਂ ਹੁਣ global sikhs ਦੀ ਤੁਸੀਂ ਸ਼ੁਰੂਆਤ ਕੀਤੀ ਹੈ ਇਸ ਸੰਸਥਾ ਦੀ?
ਦੇਖੋ, ਹੁਣ ਸਾਡਾ ਮਾਡਲ ਡਿਜ਼ਾਸਟਰਸ ਦੇ ਵਿਚਕਾਰ ਹਜੇ ਸਾਡਾ ਕੋਈ ਐਕਸਪੈਂਸ਼ਨ ਪਲਾਨ ਨਹੀਂ ਹੈ ਫਿਲਹਾਲ, ਬਟ ਅਸੀਂ ਜਿਹੜਾ ਹੁਣ ਸਾਡਾ ਪ੍ਰੋਜੈਕਟ ਹੈ ਉਹ ਐਜੂਕੇਸ਼ਨ ਦੇ ਉੱਤੇ, ਇੰਪਲੋਇਮੈਂਟ ਦੇ ਉੱਤੇ ਸਾਡਾ ਜ਼ਿਆਦਾ ਫੋਕਸਡ ਹੈ ਕਿ ਲੋਕਾਂ ਨੂੰ ਉਹਨਾਂ ਇੰਡੀਵਿਜੂਅਲਸ ਨੂੰ, ਯੂਥ ਨੂੰ ਐਮਪਾਵਰ ਕਰੀਏ ਕਿ ਐਮਪਾਵਰ ਕਰਨ ਤੋਂ ਬਾਅਦ ਉਹ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਸਕਣ, ਔਰ ਖੜ੍ਹੇ ਇਕੱਲੇ ਖੜ੍ਹੇ ਹੋਣਾ ਹੀ ਨਹੀਂ ਕਿ ਉਹਨਾਂ ਕੋਲ ਇਹੋ ਜਿਹਾ ਸਕਿੱਲ ਸੈੱਟ ਆ ਸਕੇ, ਕਰੀਅਰ ਕਾਉਂਸਲਿੰਗਸ, ਉਹਨਾਂ ਦਾ ਬਿਹੇਵੀਅਰ ਬਿਲਡਿੰਗ, ਲੀਗਲ ਉਹਨਾਂ ਨੂੰ ਨੌਲੇਜ ਹੋਵੇ, ਸੋ ਤਾਂ ਜੋ ਉਹ ਇੱਕ ਇਹੋ ਜਿਹੀ ਜਗ੍ਹਾ 'ਤੇ ਪਲੇਸਡ ਹੋਣ ਜਿੱਥੇ ਉਹ ਇਹ ਮਹਿਸੂਸ ਕਰਨ ਕਿ ਉਹਨਾਂ ਸੰਸਥਾ ਉਹਨਾਂ ਦੇ ਨਾਲ ਸਹਿਯੋਗ ਉਹਨਾਂ ਨੂੰ ਮਿਲਿਆ ਔਰ ਉਸ ਸਹਿਯੋਗ ਦੇ ਜ਼ਰੀਏ ਉਹ ਇਸ ਇਸ ਥਾਂ 'ਤੇ ਪਹੁੰਚ ਪਾਏ ਨੇ ਅਤੇ ਹੋਰ ਵੀ ਲੋਕਾਂ ਨੂੰ ਉਹ ਇਸ ਤਰ੍ਹਾਂ ਸਟਰੈਂਥਨ ਕਰਨ ਅਤੇ ਫਿਊਚਰ ਦੇ ਵਿਚਕਾਰ ਉਹ ਇੱਕ ਸਾਡੇ ਵੋਲੰਟੀਅਰ ਬਣ ਕੇ ਸੇਵਾ ਕਰਨ।
ਜਿਹੜੇ ਲੋਕ ਲੋੜਵੰਦ ਨੇ, ਜਿਨ੍ਹਾਂ ਨੂੰ ਤੁਹਾਡੀ ਸੰਸਥਾ ਤੱਕ ਅਪਰੋਚ ਕਰਨਾ ਹੈ, ਉਹ ਤੁਹਾਨੂੰ ਕਿਵੇਂ ਸੰਪਰਕ ਕਰਨ?
ਦੇਖੋ, ਸਾਡੇ ਸੋਸ਼ਲ ਪਲੇਟਫਾਰਮਸ ਹੈਗੇ ਨੇ, ਇੰਸਟਾਗ੍ਰਾਮ ਹੈ, ਫੇਸਬੁੱਕ ਹੈ ਔਰ ਸਾਡੇ ਵੈਬਸਾਈਟ ਦਾ ਵੀ ਐਡਰੈਸ ਹੈਗਾ, ਸਾਡੇ ਈਮੇਲਸ ਨੇ, ਤੁਸੀਂ ਕਿਸੇ ਵੀ ਜ਼ਰੀਏ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਪੈਸ਼ਲੀ punjab ਦੇ ਵਿਚਕਾਰ ਜਿਹੜੇ ਕੁਝ ਪਰਿਵਾਰ ਐਜੂਕੇਸ਼ਨ ਤੋਂ ਵਿਅਰਥ ਨੇ, ਨਹੀਂ ਕਰ ਪਾ ਰਹੇ, ਪਰਿਵਾਰ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਪਾ ਰਹੇ, ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਕਾਰਨਾਂ ਕਰਕੇ ਰੀਚ ਆਊਟ ਕਰ ਸਕਦੇ ਨੇ। ਸਾਡੀ ਟੀਮ ਉਹਨਾਂ ਦਾ ਪ੍ਰੋਪਰਲੀ ਵੈਰੀਫਾਈਡ ਤਰੀਕੇ ਦੇ ਨਾਲ ਕੇਸਿਸ ਨੂੰ ਵੈਰੀਫਾਈ ਕਰਕੇ ਉਹਨਾਂ ਦੀ ਸਪੋਰਟ ਹੈ ਜਿਹੜੀ ਉਹ ਉਹਨਾਂ ਤੱਕ ਕਰੂਗੀ।
Punjab ਦੇ ਵਿੱਚ ਤੁਸੀਂ ਆਪਣਾ ਆਫਿਸ ਕਿੱਥੇ ਐਸਟੈਬਲਿਸ਼ ਕੀਤਾ ਹੈ?
ਸਾਡਾ ਮੇਨ ਵਰਕਿੰਗ ਆਫਿਸ ਪਟਿਆਲਾ ਹੈ ਜੀ, ਅਤੇ ਵੈਸੇ ਰਜਿਸਟਰਡ ਆਫਿਸ ਸਾਡਾ ਨਿਊ ਦਿੱਲੀ ਦੇ ਵਿੱਚ ਕਰ ਰੱਖਿਆ ਹੋਇਆ।
ਤੁਸੀਂ ਕਾਫੀ ਸਾਲਾਂ ਤੋਂ, ਕਰੀਬਨ ਦਸ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਤੁਸੀਂ ਲੋਕ ਸੇਵਾ ਦੇ ਵਿੱਚ ਉਤਰੇ ਹੋਏ ਹੋ। ਕੋਈ ਇਹੋ ਜਿਹੀ ਕਹਾਣੀ ਜਿਹੜੀ ਤੁਹਾਨੂੰ ਅੱਜ ਤੱਕ ਭੁੱਲ ਨਹੀਂ ਸਕੀ?
ਫਸਟ ਡੇ ਨਹੀਂ ਤੁਹਾਨੂੰ ਕਦੇ ਵੀ ਭੁੱਲਦਾ ਆਪਣਾ ਕੋਈ ਵੀ ਚੀਜ਼ ਦੀ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ, ਚਾਹੇ ਉਹ ਤੁਹਾਡਾ ਗੁੱਡ ਐਕਸਪੀਰੀਅੰਸ ਹੋਵੇ, ਚਾਹੇ ਉਹ ਤੁਹਾਡਾ ਬੈਡ ਐਕਸਪੀਰੀਅੰਸ ਹੋਵੇ। ਪਿਛੋਕੜ ਦੀ ਗੱਲ ਕਰ ਰਹੇ ਹੋ ਤੇ ਤਾਂ ਵੀ ਕਿਵੇਂ ਤੁਸੀਂ ਇਕੱਲੇ ਇੱਕ ਮਿਸ਼ਨ ਨੂੰ ਲੈ ਕੇ ਲੋਕਾਂ ਨੂੰ ਅਵੇਅਰ ਕਰਦੇ ਹੋ ਕਿ ਤੁਹਾਡੇ ਨਾਲ ਉਹ ਵੋਲੰਟੀਅਰਸ ਵੀ ਜੁੜ ਸਕਣ, ਕਿਵੇਂ ਉਹ ਤੁਹਾਡੇ 'ਤੇ ਟਰਸਟ ਕਰਨਗੇ, ਕਿਉਂ ਕਰਨਗੇ ਟਰਸਟ, ਕਿਉਂ ਸੰਗਤ ਤੁਹਾਡੇ ਨਾਲ ਜੁੜੇਗੀ। ਸੋ ਬਹੁਤ ਇੱਦਾਂ ਦੇ ਐਕਸਪੀਰੀਅੰਸ ਰਹਿੰਦੇ ਨੇ ਕਿ ਕਿਵੇਂ ਸ਼ੁਰੂਆਤ ਹੁੰਦੀ ਹੈ ਚੀਜ਼ਾਂ ਦੀ, ਔਰ ਚੈਲੰਜਸ ਵੀ ਹਮੇਸ਼ਾ ਤੁਹਾਨੂੰ ਯਾਦ ਰਹਿੰਦੇ ਨੇ। So it's a long story ਕਿ ਤੁਹਾਨੂੰ ਕਿੱਦਾਂ ਐਕਸਪਲੇਨ ਕਰੀਏ, ਬਟ ਯਾ ਉਹ ਐਕਸਪੀਰੀਅੰਸਿਸ ਦੇ ਕਰਕੇ ਹੀ ਅੱਜ global sikhs ਹੈਗੀ ਆ। ਉਸ ਐਕਸਪੀਰੀਅੰਸਿਸ ਦੇ ਨਾਲ ਹੀ ਅਸੀਂ ਸੁਸਾਇਟੀ ਨੂੰ ਜੋ ਵੀ ਡਿਲੀਵਰ ਕਰਨ ਦਾ ਪਲਾਨ ਕੀਤਾ, ਜੋ ਪ੍ਰੋਜੈਕਟਸ ਚੱਲ ਰਹੇ ਨੇ, ਉਹ ਐਕਸਪੀਰੀਅੰਸ ਦੇ ਕਰਕੇ ਹੀ ਸਾਰਾ ਕੁਛ ਹੈ।
ਸੇਵਾ ਦਾ ਰਾਹ ਸੌਖਾ ਨਹੀਂ ਹੈ। ਗੁਰੂਆਂ ਨੇ ਵੀ ਸੇਵਾ ਦਾ ਰਾਹ ਅਪਣਾਇਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਬੜੀਆਂ ਔਕੜਾਂ ਆਈਆਂ ਸੀ। ਪਹਿਲਾਂ ਤਾਂ ਉਹਨਾਂ ਨੂੰ ਆਪਦੇ ਪਰਿਵਾਰ 'ਚੋਂ ਹੀ ਆਈਆਂ ਸੀਗੀਆਂ। ਤੁਹਾਨੂੰ ਔਕੜਾਂ ਆਈਆਂ ਜਦੋਂ ਤੁਸੀਂ ਇਸ ਰਾਹ 'ਤੇ ਤੁਰੇ?
ਦੇਖੋ, ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਆ, ਬਟ ਔਕੜਾਂ ਤਾਂ ਦੇਖੋ ਹਰ ਇੱਕ ਕਾਰਜ 'ਚ ਆਉਂਦੀਆਂ ਨੇ, ਬਟ ਮੈਟਰ ਇਹ ਕਰਦਾ ਕਿ ਤੁਸੀਂ ਕੰਸਿਸਟੈਂਸੀ ਕਿੰਨੀ ਕੁ ਰੱਖ ਸਕਦੇ ਹੋ, ਤੁਸੀਂ ਕਿੰਨੀ ਕੁ ਦੌੜ ਕਿਸ ਸਪੀਡ ਦੇ ਵਿਚਕਾਰ ਚੱਲਣਾ ਕਿ ਤੁਸੀਂ ਲੰਬਾ ਸਮਾਂ ਉਸ ਚੀਜ਼ ਦਾ ਇੰਪੈਕਟ ਪਾ ਸਕੋ। ਸੋ ਹੁਣ ਵੀ ਜਿਹੜੇ ਪ੍ਰੋਜੈਕਟ ਪਿਕ ਕੀਤੇ ਗਏ ਨੇ ਆਰਗੇਨਾਈਜੇਸ਼ਨ ਦੇ ਵੱਲੋਂ, ਉਹ ਵੀ ਸਿਰਫ ਇਸ ਕਰਕੇ ਪਿਕ ਕੀਤੇ ਗਏ ਨੇ ਕਿ ਉਸਦਾ ਰਿਜ਼ਲਟ ਸ਼ਾਇਦ ਲੇਟ ਆਵੇ, ਬਟ ਉਹ ਲੋੜ ਹੈ ਸਮੇਂ ਦੀ। ਲਾਈਕ ਅੱਜ ਐਜੂਕੇਟ ਕਰਨਾ, not only in terms of ਕਿ ਸਿਰਫ ਉਹਦੀ ਪੜ੍ਹਾਈ ਦਾ ਹੀ ਖਰਚਾ ਦੇਣਾ, ਬਟ ਬਹੁਤ ਤਰ੍ਹਾਂ ਦੀ ਐਜੂਕੇਸ਼ਨ ਦੀ ਉਹਨਾਂ ਨੂੰ ਲੋੜ ਹੈ, ਉਹਨਾਂ ਦੇ ਕਰੈਕਟਰ ਬਿਲਡਿੰਗ ਦੀ ਲੋੜ ਹੈ, ਉਹਨਾਂ ਨੂੰ ਅਵੇਅਰਨੈਸ ਦੀ ਲੋੜ ਹੈ, ਐਕਸਪੋਜ਼ਰ ਦੀ ਲੋੜ ਹੈ ਬੱਚਿਆਂ ਨੂੰ ਜਿਹੜੇ ਪਿੰਡਾਂ 'ਚ ਬੈਠੇ ਨੇ। ਸੋ ਉਹਨਾਂ ਨੂੰ ਬਿਲਡ ਕਰਕੇ ਸ਼ਾਇਦ ਤਿੰਨ ਸਾਲ ਬਾਅਦ, ਛੇ ਸਾਲ ਬਾਅਦ ਉਹ ਇੱਕ ਇਹੋ ਜਿਹੇ ਮੁਕਾਮ 'ਤੇ ਪਹੁੰਚਣ ਜਿੱਥੇ ਕਿ ਉਹਨਾਂ ਨੂੰ ਉਹਨਾਂ ਦਾ ਫਸਟ ਡੇ ਯਾਦ ਆਵੇ ਕਿ ਕਿਵੇਂ ਕਿਸੇ ਨੇ ਪਿਕ ਕੀਤਾ ਅਤੇ ਸਾਨੂੰ ਸਪੋਰਟ ਮਿਲੀ ਅਤੇ ਅਸੀਂ ਅੱਜ ਇਸ ਲਾਇਕ ਬਣੇ ਹਾਂ ਕਿ ਅਸੀਂ ਆਪਣੀ ਅਰਨਿੰਗ ਆਪ ਕਰ ਪਾ ਰਹੇ ਹਾਂ, ਕਿਸੇ ਦੇ ਅੱਗੇ ਹੱਥ ਨਹੀਂ ਅੱਡ ਰਹੇ। ਸੋ ਇਹੀ ਸਾਡੀ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦੇ ਪ੍ਰੋਜੈਕਟਸ ਹੀ ਸੰਗਤ ਤੱਕ ਪਹੁੰਚਾਏ ਜਾਣ।
ਤੁਸੀਂ ਐਮਪਾਵਰਮੈਂਟ ਦੀ ਗੱਲ ਕੀਤੀ ਕਿ ਤੁਹਾਡੀ ਸੰਸਥਾ ਐਮਪਾਵਰਮੈਂਟ 'ਤੇ ਜ਼ੋਰ ਦੇਵੇਗੀ, ਇਹਦੇ ਲਈ ਤੁਸੀਂ ਕੀ ਬਲੂ ਪ੍ਰਿੰਟ ਬਣਾਏ ਨੇ ਔਰ ਕੀ ਤੁਹਾਨੂੰ ਲੱਗਦਾ ਕਿ ਕੀ ਕਰੋਗੇ ਤੁਸੀਂ ਅੱਗੇ ਇਸ ਵਿੱਚ?
ਦੇਖੋ, ਸਾਡੀ ਕੋਸ਼ਿਸ਼ ਹੈ ਜੀ, ਆਲਰੇਡੀ ਅਸੀਂ ਪਾਇਲਟ ਪ੍ਰੋਜੈਕਟ ਕਰ ਚੁੱਕੇ ਹਾਂ, ਪ੍ਰੋਜੈਕਟਸ ਚੱਲ ਰਹੇ ਨੇ ਕਿ ਜਿਹੜੇ ਵੀ ਮਾਈਕਰੋ ਬਿਜ਼ਨਸਿਸ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਸਪੋਰਟ ਕਰਨਾ, ਕਿ ਅੱਜ ਕਈ ਇੰਡੀਵਿਜੂਅਲਸ ਸਾਡੇ ਕੋਲੇ ਇਸ ਤਰ੍ਹਾਂ ਰੀਚ ਆਊਟ ਕਰਦੇ ਨੇ ਜਿਨ੍ਹਾਂ ਨੂੰ ਮੋਨੀਟਰੀ ਬਹੁਤ ਥੋੜ੍ਹੀ ਲੋੜ ਹੁੰਦੀ ਹੈ। ਅਗਰ ਆਪਾਂ ਫਾਈਨੈਂਸ਼ੀਅਲੀ ਗੱਲ ਕਰੀਏ ਤਾਂ ਕਿਸੇ ਨੂੰ ਦਸ ਹਜ਼ਾਰ ਦੇ ਨਾਲ ਵੀ ਉਹਦਾ ਬਿਜ਼ਨਸ ਸ਼ੁਰੂ ਹੋ ਜਾਂਦਾ, ਬਟ ਕਈਆਂ ਕੋਲੇ ਉਹ ਦਸ ਹਜ਼ਾਰ ਵੀ ਨਹੀਂ ਜੁਟ ਪਾਉਂਦਾ ਅਤੇ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੇ ਨੇ, ਬਟ ਪੈਸਾ ਮੰਗਣਾ ਨਹੀਂ ਚਾਹੁੰਦੇ ਕਿਸੇ ਤੋਂ ਵੀ, ਦਾਨ ਨਹੀਂ ਲੈਣਾ ਚਾਹੁੰਦੇ, ਉਹ ਆਪਣੀ ਕਿਰਤ ਕਮਾਈ ਕਰਨਾ ਚਾਹੁੰਦੇ।
ਜੁੜ ਪਾਉਂਦੇ।
ਉਹ ਸਟਾਰਟ ਕਰਨ ਦੇ ਲਈ ਉਹ ਕਿਸ ਤਰੀਕੇ ਨਾਲ ਸਟਾਰਟ ਕਰਾਉਣੀ ਹੈ ਕਿ ਉਹ ਉਸ ਕਾਬਲ ਹੈ ਕਿ ਉਹ ਦਸ ਹਜ਼ਾਰ ਰੁਪਏ ਵੀ ਤੁਹਾਡਾ ਵੇਸਟ ਨਾ ਜਾਵੇ। ਉਹ ਐਮਪਾਵਰਮੈਂਟ ਹੈ, ਉਹ ਲਰਨਿੰਗ ਪ੍ਰੋਸੈਸ ਹੈ ਉਹਨਾਂ ਦਾ ਕਿ ਉਹਨਾਂ ਨੂੰ ਕਿਵੇਂ ਉਸ ਸਬਜੈਕਟ ਦੇ ਬਾਰੇ ਨੌਲੇਜ ਦੇਣੀ। ਲਾਈਕ ਹੁਣ ਸਾਡੇ ਕੋਲੇ ਐਕਸਪਰਟੀਜ਼ ਹੈ ਇਸ ਚੀਜ਼ ਦੀ, ਜਿਹੜੇ ਇਸ ਸੈਕਟਰ ਦੇ ਵਿੱਚ ਘਰ ਜਿਹਨਾਂ ਕੋਲੇ ਬਹੁਤ ਵੀਹ ਵੀਹ ਤੀਹ ਤੀਹ ਸਾਲਾਂ ਦਾ ਤਜਰਬਾ ਹੈ, ਡਾਕਟਰ ਗੁਰਿੰਦਰਪਾਲ ਸਿੰਘ ਨੇ ਹੈਦਰਾਬਾਦ ਤੋਂ, ਉਹ ਇਸ ਪ੍ਰੋਜੈਕਟ ਨੂੰ ਲੀਡ ਕਰ ਰਹੇ ਨੇ। ਸੋ ਸਾਡਾ ਮਕਸਦ ਇਹੀ ਹੈ ਕਿ ਉਹਨਾਂ ਨੂੰ ਐਮਪਾਵਰ ਕਰਨਾ। ਉਹਨਾਂ ਤੋਂ ਤੁਸੀਂ ਆ ਕੇ ਮੈਨੂੰ ਕਹਿ ਰਹੇ ਹੋ ਕਿ ਮੈਂ ਮੋਬਾਈਲ ਰਿਪੇਅਰਿੰਗ ਦਾ ਕੰਮ ਕਰਨਾ, ਕੀ ਤੁਹਾਡੇ ਕੋਲੇ ਉਹ ਉਸ ਸਕਿੱਲ ਸੈੱਟ ਉਸ ਤਰੀਕੇ ਦਾ ਹੈ ਜਾਂ ਨਹੀਂ ਹੈ? ਜੇ ਨਹੀਂ ਹੈ ਤਾਂ ਤੁਸੀਂ ਸਕਿੱਲ ਸੈੱਟ ਲੈਣ 'ਚ ਅਸੀਂ ਸਪੋਰਟ ਕਰਦੇ ਹਾਂ। ਤੁਸੀਂ ਟ੍ਰੇਨਿੰਗ ਲਓ, ਵਧੀਆ ਟ੍ਰੇਨਿੰਗ ਲਓ, ਤਾਂ ਜੋ ਤੁਸੀਂ ਅਗਰ ਰਿਪੇਅਰਿੰਗ ਦਾ ਕੰਮ ਵੀ ਸ਼ੁਰੂ ਕਰੋ ਜਾਂ ਤੁਹਾਨੂੰ ਕੋਈ ਆਰਗੇਨਾਈਜੇਸ਼ਨ ਸਪੋਰਟ ਕਰ ਰਹੀ ਹੈ global sikhs ਵਰਗੀ ਕਿ ਅਸੀਂ ਤੁਹਾਨੂੰ ਕੰਮ ਖੋਲ੍ਹਣ 'ਚ ਸਪੋਰਟ ਦਿੰਦੇ ਹਾਂ, ਕੀ ਉਹ ਫਰੂਟਫੁਲ ਰਹੇਗਾ ਸੰਗਤ ਦਾ daswand ਉੱਥੇ ਲਗਾਇਆ ਹੋਇਆ? ਸੋ ਇਹ ਜ਼ਿਆਦਾ ਜ਼ਰੂਰੀ ਹੈ, ਇਸ ਕਰਕੇ ਇੰਪਾਵਰ ਕਰ ਰਹੇ ਉਹਨਾਂ ਨੂੰ, ਇਸ ਕਰਕੇ ਉਹਨਾਂ ਨੂੰ ਸਕਿੱਲ ਦੇਣ ਦੀ ਕੋਸ਼ਿਸ਼ ਕਰ ਰਹੇ। ਇਹ ਨਹੀਂ ਕਿ ਕਿਸੇ ਤੋਂ ਪ੍ਰਭਾਵਿਤ ਹੋ ਕੇ ਸਿਰਫ ਫਲਾਈਟ ਫੜ ਕੇ ਬਾਹਰ ਜਾਣਾ ਹੀ ਸਾਡੇ ਲਈ ਇੰਪਾਵਰਮੈਂਟ ਹੈ।
ਸਕਿੱਲਸ ਤੋਂ ਯਾਦ ਆਇਆ, ਇੱਕ ਤੁਸੀਂ ਕਿੱਸਾ ਸੁਣਾ ਰਹੇ ਸੀਗੇ ਮੈਨੂੰ ਕਿ ਇੱਕ ਰੇਹੜੀ 'ਤੇ ਕੁਲਚਾ ਬਣਾਉਂਦਾ ਸੀਗਾ ਇੱਕ punjab ਦੇ ਵਿੱਚ, ਪਿੰਡ ਦੇ ਵਿੱਚ ਇੱਕ ਇਨਸਾਨ।
ਹਾਂਜੀ, ਇੱਦਾਂ ਲਾਈਕ ਬਹੁਤ ਤਰ੍ਹਾਂ ਦੇ ਕੇਸਿਸ ਨੇ। ਹੁਣ ਇੱਕ ਉਹ ਮੈਂ ਪ੍ਰੈਸ ਕਾਨਫਰੰਸ 'ਚ ਜ਼ਿਕਰ ਕੀਤਾ, ਬਟ ਇੱਦਾਂ ਇੱਕ ਹੁਣ ਇੱਕ ਲੇਡੀ ਸੀਗੀ, ਉਹ ਕਹਿੰਦੇ ਕਿ ਮੈਂ ਪਹਿਲਾਂ ਸਿਲਾਈ ਦਾ ਕੰਮ ਕਰਦੀ ਸੀ, ਬਟ ਉਹਨੂੰ ਮੈਡੀਕਲੀ ਕੋਈ ਪ੍ਰੋਬਲਮ ਆਈ, ਉਹਨਾਂ ਦੇ ਪਰਿਵਾਰ ਕੋਲੇ ਪੈਸੇ ਨਹੀਂ ਸੀ। ਉਹਦੇ ਹਸਬੈਂਡ ਨੇ ਸਾਰਾ ਉਹ ਸਿਲਾਈ ਦਾ ਜਿਹੜਾ ਸਮਾਨ ਸੀ ਉਹ ਵੇਚ ਦਿੱਤਾ ਅਤੇ ਉਹ ਵੇਚ ਕੇ ਉਹਨੂੰ ਪੰਜ ਹਜ਼ਾਰ ਰੁਪਇਆ ਮਿਲਿਆ ਅਤੇ ਉਹਨੇ ਉਸਦਾ ਇਲਾਜ ਕਰਾਇਆ ਆਪਣੀ ਵਾਈਫ ਦਾ। ਉਸ ਤੋਂ ਬਾਅਦ ਉਹਦੀ ਇੱਕ ਅੱਖ ਦੀ ਰੋਸ਼ਨੀ ਚਲੀ ਗਈ। ਹੁਣ ਉਹਦਾ ਹਸਬੈਂਡ ਆਪ ਹੈਂਡੀਕੈਪਡ ਹੈ, ਲੇਡੀ ਦੇ ਅੱਖ ਦੀ ਰੋਸ਼ਨੀ ਨਹੀਂ ਹੈ। ਉਸ ਦੇ ਬਾਵਜੂਦ ਹੀ ਉਹ ਕਹਿ ਰਹੀ ਹੈ ਕਿ ਮੈਨੂੰ ਅਗਰ ਦੁਬਾਰਾ ਸਿਲਾਈ ਮਸ਼ੀਨ ਮਿਲ ਜੇ ਤਾਂ ਮੈਂ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਸਕਦੀ ਹਾਂ, ਬਟ ਉਹਨਾਂ ਕੋਲੇ ਪੈਸੇ ਨਹੀਂ ਹੈ। ਸੋ ਉਹਨੂੰ ਅਸੀਂ ਬੁਟੀਕ ਖੋਲ੍ਹ ਕੇ ਦਿੱਤਾ। ਅੱਜ ਉਹ ਵਧੀਆ ਅਰਨਿੰਗ ਕਰ ਰਹੀ ਹੈ, ਉਹਦਾ ਬੁਟੀਕ ਚੱਲ ਰਿਹਾ। ਔਰ ਜਿੱਥੇ ਸਾਨੂੰ ਉਸ ਏਰੀਆ ਦੇ ਵਿੱਚ ਘਰ ਜਿਹੜੇ ਵੀ ਲੋਕ ਜਾਣਦੇ ਆ ਸਾਡੀ ਕਮਿਊਨਿਟੀ ਦੇ ਸੋਸ਼ਲ ਸਰਕਲ 'ਚ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਕਿ ਯਾਰ ਐਟਲੀਸਟ ਇੱਕ ਸੂਟ ਤਾਂ ਉਸਦੇ ਕੋਲੋਂ ਸਵਾਓ ਤੁਸੀਂ। ਅਗਰ ਉਹਨੂੰ ਟ੍ਰੇਨਿੰਗ ਦੀ ਲੋੜ ਹੈ, ਉਹਨੂੰ ਇਹ ਵੀ ਕਿਹਾ ਕਿ ਤੂੰ ਫਰਦਰ ਵੀ ਅਗਰ ਕੁਝ ਸਿੱਖਣਾ ਚਾਹੁੰਦੀ ਹੈ, ਕਢਾਈ ਸਿੱਖਣੀ ਹੈ, ਕੋਈ ਹੋਰ ਮਸ਼ੀਨ ਚਾਹੀਦੀ ਹੈ। ਸੋ ਇਹ ਲੋੜ ਹੈ ਸਾਡੀ ਕਮਿਊਨਿਟੀ ਨੂੰ ਇੱਦਾਂ ਬਿਲਡ ਕਰਨ ਦੀ। ਹੁਣ ਉਹ ਇੰਡੀਪੈਂਡੈਂਟ ਹੋ ਚੁੱਕੀ ਹੈ। ਇਹ ਇਹ ਤੁਹਾਨੂੰ ਮੈਂ ਗੱਲ ਦੱਸ ਰਿਹਾ ਸਿਰਫ ਚਾਰ ਪੰਜ ਮਹੀਨੇ ਪਹਿਲਾਂ ਦੀ, ਅਤੇ ਚਾਰ ਪੰਜ ਮਹੀਨੇ ਦੇ ਵਿੱਚ ਘਰ ਸਾਡਾ ਉਹਦੇ ਨਾਲ ਜਸਟ ਇੰਨਾ ਕੁ ਕੰਟੈਕਟ ਹੈ ਕਿ ਆਲ ਗੁੱਡ, ਆਲ ਗੁੱਡ, ਬਸ ਇਸ ਤੋਂ ਇਲਾਵਾ ਨਹੀਂ।
ਜੀ।
ਜੇ ਅਸੀਂ ਉਹਨੂੰ ਆਪਣੇ 'ਤੇ ਹੀ ਡਿਪੈਂਡੈਂਟ ਬਣਾ ਲਿਆ ਕਿ ਆਰਗੇਨਾਈਜੇਸ਼ਨ ਹਰ ਮਹੀਨੇ ਉਹਨੂੰ ਕੁਛ ਦੇਵੇਗੀ, ਫਿਰ ਤਾਂ ਅਸੀਂ ਉਸੇ ਦੌੜ 'ਚ ਆ ਜੋ ਆਲਰੇਡੀ ਬਹੁਤ ਪਾਸੇ ਚੱਲ ਰਹੀਆਂ ਨੇ, ਹੈ ਨਾ। ਸੋ ਇਹੀ ਇੱਕ ਚੇਂਜ ਹੈ, ਇਹੀ ਇੱਕ ਰਿਵਾਈਜ਼ਡ ਵਰਜ਼ਨ ਹੈ ਕਿ ਅਸੀਂ ਉਹਨਾਂ ਨੂੰ ਸੈਟਲ ਡਾਊਨ ਕਿਵੇਂ ਕਰਨਾ, ਇਸ ਲਾਇਕ ਕਿੱਦਾਂ ਬਣਾਉਣਾ ਕਿ ਉਹ ਆਪਣੇ ਪੈਰਾਂ 'ਤੇ ਖੜ੍ਹ ਸਕਣ।
ਇੱਕ ਸਮਾਂ ਅਜਿਹਾ ਆਇਆ ਸੀਗਾ, ਤੁਸੀਂ ਜਾਂਚ ਏਜੰਸੀਆਂ ਦੇ ਘੇਰੇ ਦੇ ਵਿੱਚ ਘਿਰ ਗਏ ਸੀਗੇ, ਉਸ ਸਮੇਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਤੇ ਦੇਖੋ, ਉਹਨਾਂ ਦਾ ਪਾਰਟ ਸੀਗਾ ਕੁਛ ਯੂਕੇ ਦੇ ਵਿੱਚ ਘਰ, ਕਿਉਂਕਿ ਜਿਹੜੀ ਪਹਿਲਾਂ ਆਰਗੇਨਾਈਜੇਸ਼ਨ ਸੀ ਉਸਦਾ ਹੈੱਡਕੁਆਟਰ ਯੂਕੇ ਦੇ ਵਿੱਚ ਘਰ ਰਿਹਾ ਅਤੇ ਯੂਕੇ 'ਚ ਇੱਕ ਇੰਡੀਅਨ ਫਲੈਗ ਨੂੰ ਲੈ ਕੇ ਇੰਸੀਡੈਂਟ ਹੁੰਦਾ ਐਮਬੈਸੀ ਦੇ ਬਾਹਰ, ਕੌਂਸੂਲੇਟ ਦੇ ਬਾਹਰ। ਉਸ ਸੰਬੰਧ ਦੇ ਵਿੱਚ ਘਰ ਉਹਨਾਂ ਨੇ ਮੇਰੇ ਨਾਲ ਇਨਕੁਆਇਰੀ ਕੀਤੀ। ਸੋ ਇਨਕੁਆਇਰੀ ਚੱਲਦੀ ਰਹੀ, ਚੱਲਦੀ ਵੀ ਪਈ ਹੈ। ਸੋ ਜਦੋਂ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਤਾਂ ਉਸ ਸੰਬੰਧ ਦੇ ਵਿੱਚ ਘਰ ਉਹ ਬੁਲਾ ਕੇ ਪੁੱਛ ਲੈਂਦੇ ਨੇ, because ਜੋ ਜਿਹੜਾ ਸਾਡਾ ਪੁਰਾਣਾ ਆਰਗੇਨਾਈਜੇਸ਼ਨ ਦਾ ਹੈੱਡਕੁਆਟਰ ਉੱਥੇ ਹੋਣ ਕਰਕੇ, ਉੱਥੇ ਦੇ ਬੰਦਿਆਂ ਦੇ ਹੋਣ ਕਰਕੇ ਸਾਰੀ ਕੁਐਸਚਨਿੰਗ ਉਹਨਾਂ ਦੇ ਆਲੇ ਦੁਆਲੇ ਹੀ ਘੁੰਮਦੀ ਹੈ।
ਕਈ ਵਾਰੀ ਦੇਖਿਆ ਅਸੀਂ, ਜਦੋਂ ਕੋਈ ਘਟਨਾ ਵਾਪਰਦੀ ਹੈ ਜਾਂ ਜਦੋਂ ਕੋਈ ਆਫਤ ਆਉਂਦੀ ਹੈ, ਤੁਸੀਂ ਪਹਿਲਾਂ ਪਹੁੰਚ ਜਾਂਦੇ ਹੋ, ਸਰਕਾਰਾਂ ਤੋਂ ਵੀ ਪਹਿਲਾਂ ਤੁਸੀਂ ਪਹੁੰਚ ਜਾਂਦੇ ਹੋ, ਤੇ ਇਹ ਕਿਉਂ, ਕਿੱਥੋਂ ਤੁਹਾਨੂੰ ਪ੍ਰੇਰਿਤ ਕਰਦਾ ਹੈ, ਉਹ ਤੁਹਾਨੂੰ ਕਿੱਥੋਂ ਆਵਾਜ਼ ਆਉਂਦੀ ਹੈ?
ਜੀ। ਨਹੀਂ, ਆਵਾਜ਼ ਤਾਂ ਦੇਖੋ ਜੀ ਸਾਰੇ ਪਾਸੇ ਸਾਡੇ ਨਿਊਜ਼ ਚੱਲ ਰਹੇ ਹੁੰਦੇ ਜਦੋਂ ਕੋਈ ਵੀ ਘਟਨਾ ਵਾਪਰਦੀ ਹੈ, ਬਟ ਗੱਲ ਇਹ ਕਿ ਇਨੀਸ਼ੀਏਟ ਕੋਈ ਕੋਈ ਲੈ ਪਾਉਂਦਾ ਔਰ ਪ੍ਰੇਰਿਤ ਸਾਨੂੰ ਸਿਰਫ ਸਾਡੀ ਟੀਮ ਕਰਦੀ ਹੈ। ਜਿਹੜੀ ਟੀਮ ਸਾਨੂੰ ਪਤਾ ਹੈ ਕਿ ਵੀ ਅੱਜ ਅਗਰ ਇੱਥੇ ਕੋਈ ਪ੍ਰੋਬਲਮ ਆਈ ਹੈ ਤੇ amarpreet singh ਨੇ ਆਪਣੀ ਟੀਮ ਨੂੰ ਸਿਰਫ you know ਇੱਕ ਕਾਲ ਕਰਨੀ ਹੈ, ਤੇ ਉਹ ਸੇਵਾਦਾਰ ਨੇ ਸਾਰੇ ਆਪਣੇ ਕਾਰੋਬਾਰਾਂ 'ਚੋਂ, ਆਪਣੇ ਸਿਸਟਮ 'ਚੋਂ ਟਾਈਮ ਕੱਢ ਕੇ ਉਹ ਸਿਰਫ ਜਾਂਦੇ ਨੇ ਅਤੇ ਉੱਥੇ ਜਾ ਕੇ ਸਰਵਿਸਿਜ਼ ਦਿੰਦੇ ਅਤੇ ਉਸ ਦਾ ਇੰਪੈਕਟ ਪੈਣ ਲੱਗ ਜਾਂਦਾ ਅਤੇ ਸਾਰੇ ਮੀਡੀਆ ਨੂੰ, ਲੋਕਾਂ ਨੂੰ ਇਹ ਲੱਗਦਾ ਕਿ ਤੁਸੀਂ ਸਭ ਤੋਂ ਪਹਿਲਾਂ ਪਹੁੰਚ ਗਏ, ਕਿਵੇਂ ਪਹੁੰਚ ਗਏ, ਕੀ ਪਲੈਨਿੰਗ ਕੀਤੀ।
ਸੇਵਾਦਾਰ।
ਇਹ ਕੁਛ ਜਸਟ ਭਾਵਨਾ, ਇਹ ਪੈਸ਼ਨ ਹੈ ਸੇਵਾ ਦਾ, ਇੱਕ ਕਹਿੰਦੇ ਕਿ ਪੰਜਾਬੀ 'ਚ ਕੀੜਾ ਹੈ। ਸੋ ਉਹ ਜਿਹੜੇ ਸੇਵਾਦਾਰ ਨੇ ਉਹਨਾਂ ਦੇ ਪੈਸ਼ਨ ਦੇ ਕਰਕੇ ਸਾਰਾ ਕੁਝ ਪੋਸੀਬਲ ਹੋ ਪਾਉਂਦਾ। ਅੱਜ ਖੁਸ਼ੀ ਹੁੰਦੀ ਹੈ ਕਿ ਉਹ ਸਾਰਾ ਪਰਿਵਾਰ ਸਾਡੇ ਨਾਲ ਇਕਜੁੱਟ ਹੋ ਕੇ global sikhs ਦੇ ਅੰਡਰ ਅਸੀਂ ਇਹ ਸਾਰੀ ਜਿਹੜੀ ਸੇਵਾ ਦੀ ਪਲੈਨਿੰਗ ਕੀਤੀ ਹੈ, ਕਰ ਰਹੇ ਹਾਂ ਔਰ ਇਸ ਨੂੰ ਅੱਗੇ ਵਧਾ ਰਹੇ ਹਾਂ, ਉਹ ਸਾਰਾ ਕੁਝ ਉਹਨਾਂ ਦੇ ਜ਼ਰੀਏ। ਅਗਰ ਅਮਰਪ੍ਰੀਤ ਇਕੱਲਾ ਹੋਵੇ, ਕੁਝ ਵੀ ਨਹੀਂ ਕਰ ਸਕਦਾ। ਔਰ ਇਹ ਅਮਰਪ੍ਰੀਤ ਦੀ ਆਰਗੇਨਾਈਜੇਸ਼ਨ ਨਹੀਂ ਹੈ, ਸਾਰਿਆਂ ਦੀ, ਤੁਹਾਡੀ, ਮੇਰੀ, ਸਾਰਿਆਂ ਦੀ ਹੈ। ਜਿਹੜਾ ਵੀ ਇਸ ਕਮਿਊਨਿਟੀ ਤੋਂ, ਇਸ ਕੌਮ ਤੋਂ ਬਿਲੋਂਗ ਕਰਦਾ, ਇਹ ਆਰਗੇਨਾਈਜੇਸ਼ਨ ਉਹਨਾਂ ਦੀ ਹੈ। ਅਸੀਂ ਔਨ ਨਹੀਂ ਕਰ ਰਹੇ ਕਿਸੇ ਨੂੰ, ਅਸੀਂ ਜਸਟ ਮੈਨੇਜ ਕਰ ਰਹੇ, ਕਿਉਂਕਿ ਜੋ ਐਕਸਪੀਰੀਅੰਸ ਇੰਨੇ ਸਾਲਾਂ ਦਾ ਅਸੀਂ ਲਿੱਤਾ, ਅਸੀਂ ਚਾਹੁੰਦੇ ਹਾਂ ਕਿ ਇੱਕ ਪਲੇਟਫਾਰਮ ਬਿਲਡ ਕੀਤਾ ਜਾਵੇ। ਪਹਿਲਾਂ ਵੀ ਬਿਲਡ ਕੀਤੇ ਨੇ, ਹੋਰ ਬਿਲਡ ਕਰੀਏ।
ਟਰਾਂਸਪੇਰੈਂਸੀ ਦੀ ਜੇਕਰ ਗੱਲ ਕਰੀਏ, ਐਨ ਜੀ ਓ ਨੂੰ ਲੈ ਕੇ ਲੋਕਾਂ ਦੀ ਧਾਰਨਾ ਬਣੀ ਹੁੰਦੀ ਹੈ ਕਿ ਇਹ ਐਨ ਜੀ ਓ ਵਾਲੇ ਤਾਂ ਪੈਸੇ ਖਾਂਦੇ ਆ ਜੀ, ਇਹ ਕਰਦੇ ਆ, ਉਹ ਕਰਦੇ ਆ। ਉਹ ਤੁਸੀਂ ਉਹ ਟਰਾਂਸਪੇਰੈਂਸੀ ਕਿਵੇਂ ਲੈ ਕੇ ਆਉਂਗੇ?
ਦੇਖੋ, ਟਰਾਂਸਪੇਰੈਂਸੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਸਿਰਫ ਆਪਾਂ ਪੈਸੇ ਤੱਕ ਸੀਮਿਤ ਰਹਿ ਜਾਂਦੇ ਹਾਂ।
ਹਾਂਜੀ।
ਬਟ ਮੈਨੂੰ ਲੱਗਦਾ ਕਿ ਟਰਾਂਸਪੇਰੈਂਸੀ ਸਿਰਫ ਪੈਸੇ ਤੱਕ ਸੀਮਿਤ ਨਹੀਂ ਹੈ। ਇਹ ਇੱਕ ਸੈਗਮੈਂਟ ਹੈ ਕਿ ਅਗਰ ਕਹਿ ਦਈਏ ਟਰਾਂਸਪੇਰੈਂਸੀ ਦੇ ਅੰਡਰ ਇੱਕ ਪਾਰਟ ਹੈ finance. Finance always N G Os ਜਿਹੜੀਆਂ ਵੀ ਹੁੰਦੀਆਂ, ਉਹ ਰਜਿਸਟਰਡ ਹੁੰਦੀਆਂ, ਉਹਨਾਂ ਦਾ ਆਪਣਾ ਆਡਿਟ ਸਿਸਟਮ ਹੁੰਦਾ ਹੈ, ਗੌਰਮੈਂਟ ਨੂੰ ਅਕਾਊਂਟ ਸਬਮਿਟ ਕਰਨੇ ਹੁੰਦੇ ਆ। ਬਟ ਪੈਰਲਲੀ ਟਰਾਂਸਪੇਰੈਂਸੀ ਦੇ ਅੰਡਰ ਆਪਰੇਸ਼ਨਸ ਦਾ ਵੀ ਪਾਰਟ ਆਉਂਦਾ ਕਿ ਅੱਜ ਤੁਸੀਂ ਕਿਸੇ ਦੀ ਸਪੋਰਟ ਕਰ ਰਹੇ ਹੋ, ਕਿ ਉਹ ਸਪੋਰਟ ਜੈਨੂਅਨ ਹੈ ਜਾਂ ਨਹੀਂ ਹੈ, ਜਾਂ ਸਿਰਫ ਕਾਗਜ਼ਾਂ 'ਚ ਕਰ ਦਿੱਤੀ ਹੈ ਸਪੋਰਟ, ਕਿ ਉਸ ਨੂੰ ਸਿਲੈਕਟ ਕਰਨ ਦਾ ਕ੍ਰਾਈਟੇਰੀਆ ਟਰਾਂਸਪੇਰੈਂਟ ਹੈਗਾ ਜਾਂ ਨਹੀਂ ਹੈ, ਕਿਸ ਬੇਸਿਸ ਦੇ ਉੱਤੇ ਉਹਨੂੰ ਸਿਲੈਕਟ ਕੀਤਾ ਗਿਆ। ਇਹ ਟਰਾਂਸਪੇਰੈਂਸੀ ਹੈ। ਟਰਾਂਸਪੇਰੈਂਸੀ ਇਹ ਹੈ ਕਿ ਜੇ ਤੁਸੀਂ ਅੱਜ ਇਹ ਕਹਿ ਰਹੇ ਹੋ ਕਿ ਮੈਂ ਪੰਜਾਹ ਹਜ਼ਾਰ ਬੰਦਿਆਂ ਨੂੰ ਸਾਡੀ ਆਰਗੇਨਾਈਜੇਸ਼ਨ ਨੇ ਸਰਵ ਕੀਤਾ, ਤੇ ਉਹ ਪੰਜਾਹ ਹਜ਼ਾਰ ਦੀ ਕੈਲਕੂਲੇਸ਼ਨ ਕਿਸ ਤਰੀਕੇ ਦੇ ਨਾਲ ਆਈ, ਉਹ ਟਰਾਂਸਪੇਰੈਂਸੀ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹ ਸਾਰੇ ਸੈਗਮੈਂਟਸ ਦੇ ਉੱਤੇ ਸਾਡੇ ਪ੍ਰੋਫੈਸ਼ਨਲਸ ਇੱਕ ਸਟਰਕਚਰ ਤਿਆਰ ਕਰ ਰਹੇ ਨੇ ਕਿ ਅਸੀਂ ਸਾਰੇ ਸੈਗਮੈਂਟਸ ਨੂੰ ਕਲੀਅਰ ਕਰਕੇ, ਟਰਾਂਸਪੇਰੈਂਟ ਕਰਕੇ ਸੰਗਤ ਤੱਕ ਪਹੁੰਚਾਉਣਾ ਕਿ ਇਸ ਤਰੀਕੇ ਦੇ ਨਾਲ ਸਾਡੀ ਸਿਲੈਕਸ਼ਨ ਕ੍ਰਾਈਟੇਰੀਆ ਹੈ, ਇਸ ਤਰੀਕੇ ਦੇ ਨਾਲ ਅਸੀਂ ਡਿਲੀਵਰੀ ਦਿੰਦੇ ਹਾਂ, ਇਸ ਤਰੀਕੇ ਦੇ ਨਾਲ ਅਸੀਂ ਕੈਲਕੂਲੇਸ਼ਨਸ ਕਰਦੇ ਹਾਂ, ਇਹ ਸਾਡਾ ਫਾਈਨੈਂਸ ਦੀ ਟਰਾਂਸਪੇਰੈਂਸੀ ਹੈ। So we are working on that.
Amarpreet ji, A B P Sanjha ਦੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ ਸਰ।